ਕੁਝ ਮਹੀਨਿਆਂ ਦੇ ਦੌਰਾਨ ਅਸੀਂ ਇਹਨਾਂ ਦੀਆਂ ਜੜ੍ਹਾਂ ਪੱਟ ਕੇ ਜਿਹੜਾ ਜੀ ਇੱਥੋਂ ਕੱਢ ਦਿਆਂਗੇ ਬਾਹਰ। ਮੇਰੀ ਗੱਲ ਯਾਦ ਰੱਖਣਾ ਜੀ। ਇਹ ਨਾ
ਕੋਈ ਵੀ ਸਕੀਮ ਐਡੀ ਛੇਤੀ ਨਹੀਂ ਬਣਦੀ ਹੁੰਦੀ, ਬੜਾ ਲੰਮਾ ਲੱਗਦਾ। ਤੇ ਫੈਸਲਾ ਜਿਹੜਾ ਦੇਖਿਆ ਗਿਆ, ਇਹਨੂੰ ਕਿਵੇਂ ਦੇਖਦੇ ਹੋ? ਕਿਉਂ ਬਦਲਣਾ ਪਿਆ ਫੈਸਲਾ? ਕੱਲ ਚਾਰ ਵਜੇ ਤੱਕ ਸਾਰੇ ਮੰਤਰੀ ਉਹਦੇ ਫਾਇਦੇ ਪੜ੍ਹਾ ਰਹੇ ਸੀ।
ਪੰਜਾਬ ਬਾਰ-ਬਾਰ ਡਿੱਗਦਾ ਰਿਹਾ, ਪਰ ਪੰਜਾਬ ਉੱਠਦਾ ਵੀ ਤਾਂ ਰਿਹਾ ਨਾ ਜੀ। ਪੰਜਾਬ ਉੱਠੂਗਾ ਔਰ ਪੰਜਾਬ ਮਿਸਾਲ ਬਣੂਗਾ ਦਾਨੇਵਾਲੀਆ ਸਾਹਿਬ ਆਉਣ ਵਾਲੇ ਦਿਨਾਂ ਦੇ ਦੌਰਾਨ ਇਸ ਨਸ਼ਿਆਂ ਦੇ ਵਿਰੁੱਧ ਜੰਗ ਦਾ।
ਨਹੀਂ, ਪ- ਪੰਜਾਬ ਦੇ ਵਿੱਚ ਹਜੇ ਬੜੀਆਂ ਜ਼ਮੀਨਾਂ ਪਈਆਂ ਨੇ ਜਿਹੜੀਆਂ ਡਿਵੈਲਪ ਨਹੀਂ ਹੋਈਆਂ। ਸਰਕਾਰ ਜਿਹੜੀ ਹੈ, ਤੁਸੀਂ ਕਹਿੰਦੇ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਆਮ ਆ, ਮੋਹਾਲੀ ਖਾਲੀ ਪਿਆ, ਚੰਡੀਗੜ੍ਹ ਖਾਲੀ ਪਿਆ, ਜਿੱਥੇ ਜਗਰਾਉਂ ਇੰਨੀ ਜ਼ਮੀਨ ਤੁਸੀਂ ਲੈਣੀ ਸੀ ਉਹਦੇ ਵਿੱਚ ਸ਼ੂਗਰ ਮਿਲ ਅਨਡਿਵੈਲਪ ਪਈ ਹੈ। ਇਹ ਕੀ ਗੱਲ ਉਦੋਂ ਸੋਚਿਆ ਨਹੀਂ ਗਿਆ ਕਿ ਪਹਿਲਾਂ ਆਪਾਂ ਇਹਨੂੰ ਡਿਵੈਲਪ ਕਰ ਲਈਏ, ਇੱਥੋਂ ਪੈਸਾ ਕਮਾ ਲਈਏ? ਕਰੋੜਾਂ ਅਰਬਾਂ ਰੁਪਏ ਦੀ ਪੰਜਾਬ ਸਰਕਾਰ ਦੀ ਜ਼ਮੀਨ ਹੈ, ਨਜਾਇਜ਼ ਕਬਜ਼ਿਆਂ 'ਚ ਪਈ ਹੈ, ਹਰ ਰੋਜ਼ ਨਜਾਇਜ਼ ਕਬਜ਼ੇ ਹੋ ਰਹੇ ਨੇ, ਉਧਰ ਸਰਕਾਰ ਦਾ ਹਜੇ ਕੋਈ ਧਿਆਨ ਨਹੀਂ ਹੈ। ਅਬੋਹਰ ਫਾਜ਼ਿਲਕਾ ਇਲਾਕਾ ਪਿਛਲੇ ਬਾਰਾਂ ਦਿਨਾਂ ਤੋਂ ਕੁਰਲਾ ਰਿਹਾ ਹੈ ਬੁਰੀ ਤਰ੍ਹਾਂ ਨਾਲ। ਪੰਜਾਬ ਦੇ ਵਿੱਚ ਮਸਲਾ ਇੱਕ ਨਹੀਂ, ਪੰਜਾਬ ਦੇ ਵਿੱਚ ਅੱਜ ਕੱਲ੍ਹ ਬੜੇ ਮਸਲੇ ਖੜੇ ਹੋਏ ਨੇ, ਕਿਤੇ ਨਸ਼ਾ, ਕਿਤੇ ਲੈਂਡ ਪੂਲਿੰਗ ਤੇ ਕਿਤੇ ਪੰਜਾਬ 'ਚ ਹੜ੍ਹ। ਇਸ ਵਕਤ ਪੰਜਾਬ ਦੀ ਸਰਕਾਰ ਦੇ ਵਿੱਚ ਇੱਕ ਅਹਿਮ, ਬਾਈ ਜੀ ਆ ਥੋੜ੍ਹੀ ਜੀ ਸੁਖਵਿੰਦਰ ਜੀ ਆਵਾਜ਼ ਘੱਟ ਰੱਖਿਓ, ਗੱਲ ਕਰ ਲਈਏ। ਅਹ ਬਲਤੇਜ ਪੰਨੂ ਜੀ, ਪੰਨੂ ਸਾਹਿਬ, ਸਭ ਤੋਂ ਪਹਿਲਾਂ ਕਿਉਂਕਿ ਲੇਟੈਸਟ ਮਸਲਾ ਲੈਂਡ ਪੂਲਿੰਗ ਦਾ ਹੀ ਆ, ਆਪਾਂ ਉੱਥੋਂ ਸ਼ੁਰੂ ਕਰ ਲਈਏ। ਕੋਈ ਵੀ ਸਕੀਮ ਐਡੀ ਛੇਤੀ ਨਹੀਂ ਬਣਦੀ ਹੁੰਦੀ, ਬੜਾ ਲੰਮਾ ਲੱਗਦਾ। ਤੇ ਫੈਸਲਾ ਜਿਹੜਾ ਦੇਖਿਆ ਗਿਆ, ਇਹਨੂੰ ਕਿਵੇਂ ਦੇਖਦੇ ਹੋ? ਕਿਉਂ ਬਦਲਣਾ ਪਿਆ ਫੈਸਲਾ? ਕੱਲ ਚਾਰ ਵਜੇ ਤੱਕ ਸਾਰੇ ਮੰਤਰੀ ਉਹਦੇ ਫਾਇਦੇ ਪੜ੍ਹਾ ਰਹੇ ਸੀ।
ਦਾਨੇਵਾਲੀਆ ਸਾਹਿਬ, ਉਹਦੇ ਵਿੱਚ ਕਿਹੜੀ ਗੱਲ ਆ? ਜੇ ਕਿਸੇ ਟਾਈਮ ਕੋਈ ਫੈਸਲਾ ਲੱਗਿਆ ਤੇ ਉਹਦੇ ਲੋਕ ਜਿਹੜੇ ਨੇ ਉਹਦਾ ਵਿਰੋਧ ਕਰਨ ਲੱਗੇ ਨੇ। ਪਹਿਲਾਂ ਤੇ ਅੜੀਅਲ ਸਰਕਾਰਾਂ ਹੁੰਦੀਆਂ ਸੀਗੀਆਂ ਨਾ, ਆਪਾਂ ਸੈਂਟਰ ਵਾਲੀ ਸਰਕਾਰ ਵੀ ਦੇਖੀ ਹੈ, ਸਾਲ ਭਰ ਲੋਕ ਉੱਥੇ ਬੈਠੇ ਰਹੇ, ਸਾਢੇ ਸੱਤ ਸੌ ਦੇ ਕਰੀਬ ਕਿਸਾਨ ਜਿਹੜਾ ਉਹ ਸ਼ਹੀਦ ਹੋ ਗਿਆ। ਕਦੇ ਉਹ ਖਾਲਿਸਤਾਨੀ ਦੱਸੀ ਜਾਂਦੇ ਸੀਗੇ, ਕਦੇ ਅੰਦੋਲਨਜੀਵੀ ਦੱਸੀ ਜਾਂਦੇ ਸੀਗੇ। ਅਸੀਂ ਇਸ ਤਰ੍ਹਾਂ ਦਾ ਕੁਝ ਨਹੀਂ ਕੀਤਾ। ਸਰਕਾਰ ਇਸ ਕਰਕੇ ਉਹ ਲਿਆਈ ਸੀਗੀ ਸਕੀਮ ਕਿ ਕਿਸਾਨਾਂ ਨੂੰ ਪਾਰਟਨਰ ਬਣਾਇਆ ਜਾਵੇ ਜਿਹੜੀ ਡਿਵੈਲਪਮੈਂਟ ਹੋ ਰਹੀ ਹੈ ਉਹਦੇ ਵਿੱਚ। ਕਿਸਾਨ ਕਹਿੰਦੇ ਅਸੀਂ ਨਹੀਂ ਉਹ ਕਰਨਾ, ਤੇ ਸਰਕਾਰ ਕਹਿੰਦੀ ਕੋਈ ਗੱਲ ਨਹੀਂ, ਅਸੀਂ ਡਾਂਗ ਲੈ ਕੇ ਥੋੜੀ ਜਿਹੜਾ ਕਰਾਉਣਾ, ਉਹ ਪਾਲਿਸੀ ਵਾਪਸ ਲੈ ਲਈ।
ਨਹੀਂ, ਪ- ਪੰਜਾਬ ਦੇ ਵਿੱਚ ਹਜੇ ਬੜੀਆਂ ਜ਼ਮੀਨਾਂ ਪਈਆਂ ਨੇ ਜਿਹੜੀਆਂ ਡਿਵੈਲਪ ਨਹੀਂ ਹੋਈਆਂ। ਸਰਕਾਰ ਜਿਹੜੀ ਹੈ, ਤੁਸੀਂ ਕਹਿੰਦੇ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਆਮ ਇਨਸਾਨ ਦੀ ਪਾਰਟੀ ਆ, ਮੋਹਾਲੀ ਖਾਲੀ ਪਿਆ, ਚੰਡੀਗੜ੍ਹ ਖਾਲੀ ਪਿਆ, ਜਿੱਥੇ ਜਗਰਾਉਂ ਇੰਨੀ ਜ਼ਮੀਨ ਤੁਸੀਂ ਲੈਣੀ ਸੀ ਉਹਦੇ ਵਿੱਚ ਸ਼ੂਗਰ ਮਿਲ ਅਨਡਿਵੈਲਪ ਪਈ ਹੈ। ਇਹ ਕੀ ਗੱਲ ਉਦੋਂ ਸੋਚਿਆ ਨਹੀਂ ਗਿਆ ਕਿ ਪਹਿਲਾਂ ਆਪਾਂ ਇਹਨੂੰ ਡਿਵੈਲਪ ਕਰ ਲਈਏ, ਇੱਥੋਂ ਪੈਸਾ ਕਮਾ ਲਈਏ, ਫਿਰ ਅੱਗੇ ਚੱਲੀਏ? ਕਰੋੜਾਂ ਅਰਬਾਂ ਰੁਪਏ ਦੀ ਪੰਜਾਬ ਸਰਕਾਰ ਦੀ ਜ਼ਮੀਨ ਹੈ, ਨਜਾਇਜ਼ ਕਬਜ਼ਿਆਂ 'ਚ ਪਈ ਹੈ, ਹਰ ਰੋਜ਼ ਨਜਾਇਜ਼ ਕਬਜ਼ੇ ਹੋ ਰਹੇ ਨੇ, ਉਧਰ ਸਰਕਾਰ ਦਾ ਹਜੇ ਕੋਈ ਧਿਆਨ ਨਹੀਂ ਹੈ।
ਇਹ ਧਿਆਨ ਕਿਉਂ ਨਹੀਂ ਹੈ ਦਾਨੇਵਾਲੀ ਸਾਹਿਬ? ਹਰ ਤੁਸੀਂ ਕੋਈ ਖੇਤਰ ਦੱਸੋ ਜਿਹਦੇ ਵਿੱਚ ਸਰਕਾਰ ਨੇ ਕੰਮ ਨਹੀਂ ਕੀਤਾ।
ਮੈਂ ਤੁਹਾਨੂੰ ਗਿਣਾ ਦਿੰਦਾ ਜੀ ਕਿੰਨੇ ਤੁਸੀਂ ਕਹਿੰਦੇ ਹੋ। ਕਦੇ ਐਸ ਐਸ ਐਫ ਦੇ ਬਾਰੇ ਚ ਕਿਸੇ ਨੇ ਸੋਚਿਆ ਸੀਗਾ ਕਿ ਸੜਕ ਸੁਰੱਖਿਆ ਫੋਰਸ ਵੀ ਬਣ ਸਕਦੀ ਹੈ? ਕਦੇ ਕਿਸੇ ਨੇ ਇਹ ਸੋਚਿਆ ਸੀਗਾ ਕਿ ਬਾਰਾਂ ਟੋਲ ਪਲਾਜ਼ੇ ਜਿਹੜੇ ਉਹ ਬੰਦ ਕੀਤੇ ਜਾ ਸਕਦੇ ਆ? ਪੰਜ ਪੰਜ ਛੇ ਛੇ ਪੈਨਸ਼ਨਾਂ ਲੈ ਰਹੇ ਸੀਗੇ, ਕਦੇ ਕਿਸੇ ਨੇ ਸੋਚਿਆ ਸੀਗਾ ਕਿ ਇੱਕ ਪੈਨਸ਼ਨ ਜਿਹੜੀ ਉਹ ਕਰਦੀ ਹੈ? ਕਦੇ ਕਿਸੇ ਨੇ ਸੋਚਿਆ ਸੀ ਕਿ ਪੰਤਾਲੀ ਸਾਲ ਤੋਂ ਲਗਭਗ ਤਬਾਹ ਹੋ ਚੁੱਕਾ ਸਾਡਾ ਇਰੀਗੇਸ਼ਨ ਸਿਸਟਮ ਜਿਹੜਾ, ਉਹਨੂੰ ਅਸੀਂ ਦੁਬਾਰਾ ਤੋਂ ਬਣਾ ਲਈਏ, ਅਸੀਂ ਕੱਸੀਆਂ ਨਹਿਰਾਂ ਤੱਕ ਜਿਹੜਾ ਉਹ ਪਾਣੀ ਪਹੁੰਚਾ ਦਈਏ? ਕਦੇ ਕਿਸੇ ਨੇ ਸੋਚਿਆ ਸੀਗਾ ਕਿ ਜਿਹੜਾ ਇੱਕ ਪ੍ਰਾਈਵੇਟ ਥਰਮਲ ਪਲਾਂਟ ਆ ਉਹ ਸਰਕਾਰ ਖਰੀਦ ਲਵੇ? ਕਦੇ ਕਿਸੇ ਨੇ ਸੋਚਿਆ ਸੀਗਾ ਕਿ ਕਿਸਾਨਾਂ ਨੂੰ ਵੀ ਦਿਨੇ ਬਿਜਲੀ ਮਿਲਣੀ ਚਾਹੀਦੀ ਆ, ਉਹ ਰਾਤ ਨੂੰ ਕਿਉਂ ਸੱਪਾਂ ਦੀਆਂ ਸਿਰੀਆਂ ਮਿੱਧਦੇ ਫਿਰਨ? ਬਹੁਤ ਸਾਰੇ ਕੰਮ ਜਿਹੜੇ ਸਰਕਾਰ ਨੇ ਵੱਖੋ ਵੱਖਰੇ ਖੇਤਰ ਦੇ ਵਿੱਚ ਕੀਤੇ ਆ। ਕਿੱਥੇ ਮੋਹਾਲੀ ਖਾਲੀ ਪਈ ਹੈ ਦਾਨੇਵਾਲ ਸਾਹਿਬ? ਮੈਨੂੰ ਆਹ ਦੱਸੋ ਜਾ ਕੇ, ਮੋਹਾਲੀ ਦੇ ਵਿੱਚ ਤਾਂ ਜ਼ਮੀਨ ਹੱਥ ਨਹੀਂ ਲਾਉਣ ਦਿੰਦੀ। ਸ਼ਹਿਰਾਂ ਦੀ ਜਿਹੜੀ ਡਿਵੈਲਪਮੈਂਟ ਉਹ ਹੋਈ ਹੈ ਪਿਛਲੇ ਦਸ ਬਾਰਾਂ ਸਾਲ ਦੇ ਦੌਰਾਨ ਤੀਹ ਹਜ਼ਾਰ ਏਕੜ ਦੇ ਵਿੱਚ ਅਨਆਥੋਰਾਈਜ਼ਡ ਕਾਲੋਨੀਜ਼ ਬਣ ਗਈਆਂ। ਤੁਹਾਨੂੰ ਵੀ ਪਤਾ ਹੈ ਕਿ ਅਨਆਥੋਰਾਈਜ਼ਡ ਕਾਲੋਨੀ ਦੇ ਵਿੱਚ ਕਿਹੜੀਆਂ ਮੁਸ਼ਕਲਾਂ ਜਿਹੜੀਆਂ ਆਉਂਦੀਆਂ ਨੇ। ਉਹ ਪਲਾਟ ਵੇਚ ਕੇ ਨਿਕਲ ਜਾਂਦੇ ਆ, ਮੁੜ ਕੇ ਲੋਕ ਜਿੰਦਾਬਾਦ ਮੁਰਦਾਬਾਦ ਕਰਦੇ ਆ, ਇੱਥੇ ਸੀਵਰੇਜ ਹੈ ਨਹੀਂਗਾ, ਇੱਥੇ ਲਾਈਟ ਹੈ ਨਹੀਂਗੀ। ਜਿਹੜੀਆਂ ਅਨਆਥੋਰਾਈਜ਼ਡ ਕਾਲੋਨੀਜ਼ ਹੈ, ਅੱਜ ਉਹਨਾਂ ਦੇ ਵਿੱਚ ਰੌਲਾ ਕਿਹੜਾ ਪੈ ਰਿਹਾ ਜੀ ਕਿ ਜਿੰਨਾ ਕਿਸੇ ਦੇ ਹੱਥ ਆਇਆ ਉਹਨੇ ਓਡਾ ਵੱਡਾ ਰੈਂਪ ਬਣਾ ਲਿਆ। ਦੋ ਬਰਾਬਰ ਬਰਾਬਰ ਕਾਰਾਂ ਆ ਜਾਣ ਤੇ ਉੱਥੋਂ ਕਾਰਾਂ ਜਿਹੜੀਆਂ ਉਹ ਲੰਘਦੀਆਂ ਨਹੀਂਗੀਆਂ। ਮੁਸ਼ਕਲਾਂ ਤਾਂ ਹੈਗੀਆਂ ਨੇ ਨਾ। ਹਰਿਆਣੇ ਦੇ ਵਿੱਚ ਸਾਰੀਆਂ ਆਥੋਰਾਈਜ਼ਡ ਕਾਲੋਨੀਜ਼ ਬਣੀਆਂ ਨੇ, ਸਰਕਾਰ ਨੇ ਲੈਂਡ ਪੂਲ ਜਿਹੜੀ ਕੀਤੀ ਆ, ਚਲੋ ਅਸੀਂ ਕਰਨ ਦੀ ਕੋਸ਼ਿਸ਼ ਕੀਤੀ ਕਿ ਆਪਾਂ ਡਿਵੈਲਪ ਤਰੀਕੇ ਦੇ ਨਾਲ ਜਿਹੜਾ ਜੀ ਉਹ ਬਣਾ ਲਈਏ, ਪਰ ਜੇ ਕਿਸਾਨਾਂ ਨੇ ਉਹਦਾ ਵਿਰੋਧ ਕੀਤਾ ਤੇ ਅਸੀਂ ਅੜੇ ਥੋੜ੍ਹੀ ਆ ਜੀ। ਅਸੀਂ ਕਿਹਾ ਕੋਈ ਗੱਲ ਨਹੀਂ, ਕਿਸਾਨਾਂ ਨੇ ਵੀ ਤਾਂ ਵੋਟਾਂ ਪਾਈਆਂ ਨੇ, ਕਿਸਾਨ ਇੱਕ ਬਹੁਤ ਵੱਡਾ ਵਰਗ ਹੈ, ਇਸ ਕਰਕੇ ਵਾਪਸ ਲੈ ਲਈ।
ਅੱਛਾ, ਤੁਸੀਂ ਕਿਸਾਨਾਂ ਦੀ ਗੱਲ ਕੀਤੀ, ਇਰੀਗੇਸ਼ਨ ਦੀ ਗੱਲ ਕੀਤੀ। ਅਬੋਹਰ ਫਾਜ਼ਿਲਕਾ ਇਲਾਕਾ ਪਿਛਲੇ ਬਾਰਾਂ ਦਿਨਾਂ ਤੋਂ ਕੁਰਲਾ ਰਿਹਾ ਹੈ ਬੁਰੀ ਤਰ੍ਹਾਂ ਨਾਲ। ਕੋਈ ਉੱਥੇ ਰੈਸਕਿਊ ਆਪਰੇਸ਼ਨ ਨਹੀਂ ਹੈ, ਪੰਚਾਇਤਾਂ ਆਪਦੇ ਪੱਧਰ ਤੇ ਲੱਗੀਆਂ। ਸੇਮ ਨਾਲਾਂ ਦੀ ਤੁਸੀਂ ਗੱਲ ਕੀਤੀ, ਸਫਾਈ ਨਹੀਂ ਹੋਈ। ਏਰੀਅਲ ਵਿਊ ਮੇਰੇ ਕੋਲੇ ਹੈਗੇ ਨੇ, ਰਿਪੋਰਟਿੰਗ ਮੈਂ ਕਰ ਰਿਹਾ ਉਹਦੇ ਉੱਤੇ ਲਗਾਤਾਰ। ਕੋਈ ਮੰਤਰੀ ਨਹੀਂ ਉੱਥੇ ਗਿਆ। ਲੋਕ ਜਿਹੜੇ ਨੇ ਹਤਾਸ਼ ਹੋਏ ਬੈਠੇ ਆ, ਨੀਰੇ ਪੱਠੇ ਦਾ ਇੰਤਜ਼ਾਮ ਨਹੀਂ, ਮੈਡੀਸਨਸ ਦਾ ਇੰਤਜ਼ਾਮ ਨਹੀਂ, ਸਰਕਾਰ ਕੰਨੀ ਕੋਈ ਕੈਂਪ ਨਹੀਂ ਲਾਇਆ ਗਿਆ। ਉਹ ਕਿਉਂ? ਕਿ ਬਾਰਡਰ ਤੋਂ ਦੂਰ ਨੇ ਉਹ, ਚੰਡੀਗੜ੍ਹ ਤੋਂ ਦੂਰ ਨੇ ਲੋਕ?
ਨਹੀਂ ਨਹੀਂ, ਇਹ ਗੱਲ ਨਹੀਂ ਹੈਗੀ ਕਿ ਚੰਡੀਗੜ੍ਹ ਤੋਂ ਦੂਰ ਨੇ। ਹੁਣ ਬਿਆਸ ਵਾਲੇ ਏਰੀਏ ਦੇ ਵਿੱਚ ਥੋੜਾ ਪਾਣੀ ਆਇਆ ਕੋਈ ਤੇਰਾਂ ਚੌਦਾਂ ਪਿੰਡਾਂ ਦੇ ਵਿੱਚ, ਮੰਡ ਦੇ ਖੇਤਰ ਦੇ ਵਿੱਚ। ਰੈਸਕਿਊ ਤਾਂ ਉੱਥੇ ਵੀ ਜਿਹੜਾ ਹੋ ਰਹੇ ਨੇ। ਕਿਸੇ ਜਗ੍ਹਾ ਦੇ ਉੱਤੇ ਨਹੀਂ ਪਹੁੰਚੀ, ਤੁਸੀਂ ਉਹ ਉਹ ਦੱਸਣਾ ਜੀ, ਹੁਣੇ ਉਹ ਧਿਆਨ ਦੇ ਵਿੱਚ ਲਿਆਉਂਦੇ ਆ। ਇਸ ਤਰ੍ਹਾਂ ਨਹੀਂ ਹੈ ਦਾਨੇਵਾਲੀਆ ਸਾਹਿਬ, ਤੁਸੀਂ ਉਹ ਨਾ ਕਹੋ ਕਿ ਤੁਸੀਂ ਲੀਕ ਹੀ ਫੇਰੀ ਜਾਓਗੇ, ਕਿਸੇ ਜਗ੍ਹਾ ਉੱਤੇ ਕੋਈ ਜਿਹੜੀ ਉਹ ਚੀਜ਼ ਨਹੀਂ ਪਹੁੰਚੀ। ਇਹ ਤੁਸੀਂ ਕਹਿ ਰਹੇ ਹੋ।
ਚਲੋ ਆਪਾਂ ਚੱਲੀਏ, ਆਪਾਂ ਚੱਲੀਏ, ਆਈ ਚੱਲਦੇ ਹਾਂ ਜੀ, ਆਓ ਚੱਲੀਏ।
ਚਲੋ ਮੈਂ ਚੱਲਦਾ ਤੁਹਾਡੇ ਨਾਲ, ਐਡੀ ਕਿਹੜੀ ਗੱਲ ਆ ਦਾਨੇਵਾਲੀਆ ਸਾਹਿਬ, ਇਦਾਂ ਨਾ ਨਾ ਤੁਸੀਂ ਕਰੋ।
ਹਾਂ, ਨਹੀਂ ਮੈਂ ਏਦਾਂ ਨਹੀਂ ਕਹਿ ਰਿਹਾ, ਸੁਣੋ, ਮੈਂ ਤੁਹਾਨੂੰ ਵੀਹ ਦੀ ਗੱਲ ਕਹਿ ਰਿਹਾ ਜੀ।
ਇੱਕ ਇੱਕ ਮਿੰਟ, ਇੱਕ ਮਿੰਟ, ਤੁਸੀਂ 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 ਮੀਂਹ ਮੀਂਹ ਪਿਆ, ਕੁਦਰਤੀ ਆਫਤ ਹੈ, ਆਫਤਾਂ ਤਾਂ ਉਧਰ ਉੱਤਰਾਖੰਡ ਦੇ ਵਿੱਚ ਵੀ ਆਈਆਂ ਨੇ ਨਾ, ਤੁਹਾਡੇ ਸਾਹਮਣੇ ਹੀ ਆ, ਉੱਥੇ ਅਜੇ ਤੱਕ ਰੈਸਕਿਊ ਕੋਈ ਨਹੀਂ ਪਹੁੰਚਿਆ।
ਮੈਂ ਇੱਥੇ ਪ੍ਰੋਬਲਮ ਕੀ, ਸੁਣੋ ਸੁਣੋ, ਮੈਂ ਮੈਂ ਤੁਹਾਡੀ ਗੱਲ ਕਹਿ ਰਿਹਾ, ਇੱਥੇ ਪ੍ਰੋਬਲਮ ਕੀ ਆ ਰਹੀ ਹੈ?
ਇੱਕ ਮਿੰਟ ਜੀ, ਅਜੇ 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 ਤੱਕ
ਇੱਥੇ ਲੋਕਾਂ ਦੇ ਵਿੱਚ ਲੜਾਈ ਝਗੜਾ, ਕਿਉਂਕਿ ਕਿਸੇ ਕੋਈ ਖੇਤ ਦੇ ਵਿੱਚ ਡਰੇਨ ਨਹੀਂ ਹੈ, ਇੱਕ ਦੂਜੇ ਦੇ ਖੇਤ ਦੇ ਵਿੱਚ ਹੀ ਪਾਣੀ ਕੱਢਣਾ ਹੈ। ਸਰਕਾਰ ਦਾ ਨੁਮਾਇੰਦਾ ਹੋਏਗਾ, ਕਾਉਂਸਲਿੰਗ ਕਰੇਗੀ, ਕੋਈ ਵਜ਼ੀਰ ਬੈਠੇਗਾ, ਕੋਈ ਵੱਡਾ ਬੰਦਾ ਬੈਠੇਗਾ ਤਾਂ ਪਾਣੀ ਨਿਕਲ ਜਾਏਗਾ। ਲੋਕਾਂ ਨੂੰ ਪ੍ਰੋਬਲਮ ਕੀ ਆ ਰਹੀ ਹੈ ਕਿ ਖੇਤਾਂ ਵਿੱਚ ਦੀ ਪਾਣੀ ਅੱਗੇ ਪੈਣਾ, ਉੱਥੇ ਕੋਈ ਸਰਵੀਲੈਂਸ ਨਹੀਂ ਹੈ ਉੱਥੇ, ਸੁਪਰਵਿਜ਼ਨ ਨਹੀਂ ਹੈ। ਮਤਲਬ ਕਿ ਕਹਿਣ ਤੋਂ ਭਾਵ ਵੀ ਲੋਕਾਂ ਨੂੰ ਆਪਣੇ ਆਪ ਦੇ ਉੱਤੇ ਛੱਡ ਦਿੱਤਾ ਗਿਆ। ਪੈਂਤੀ ਚਾਲੀ ਪਿੰਡਾਂ ਦੀ ਸਥਿਤੀ ਹੈ ਬਾਰਾਂ ਦਿਨਾਂ ਤੋਂ।
ਮੈਂ ਦਾਨੇਵਾਲੀਆ ਸਾਹਿਬ, ਮੈਂ ਡਿਨਾਈ ਨਹੀਂ ਕਰ ਰਿਹਾ ਤੁਹਾਡੀ ਕਿਸੇ ਵੀ ਗੱਲ ਨੂੰ, ਮੈਂ ਡਿਨਾਈ ਨਹੀਂ ਕਰ ਰਿਹਾ। ਪੰਤਾਲੀ ਸਾਲ ਤੋਂ ਇਰੀਗੇਸ਼ਨ ਸਿਸਟਮ ਤਬਾਹ ਸੀਗਾ ਜੀ। ਤੁਸੀਂ ਗਰਾਊਂਡ ਦੇ ਉੱਤੇ ਵਿਚਰਨ ਵਾਲੇ ਲੋਕਾਂ ਦੇ ਵਿੱਚੋਂ, ਲੋਕਾਂ ਨੇ ਕੱਸੀਆਂ ਨਾਲੀਆਂ ਵਾਹ ਲਏ ਸੀਗੇ, ਸਾਰੇ ਖਾਲੇ ਸਾਰੇ ਵਾਹ ਲਏ ਸੀਗੇ, ਦੁਬਾਰਾ ਪਏ ਨਾ। ਅੱਜ ਵੀ ਜਿਹੜੀਆਂ ਉਹ ਪਾਈਪਾਂ ਲਗਾਤਾਰ ਪੈ ਰਹੀਆਂ ਨੇ। ਜਿੱਦਣ ਅਸੀਂ ਸਰਕਾਰ ਸੰਭਾਲੀ ਸੀ, ਉਦਣ ਇੱਕੀ ਪਰਸੈਂਟ ਸੀ ਸਿਰਫ ਜਿਹੜਾ ਇਰੀਗੇਸ਼ਨ। ਸੁਪਰੀਮ ਕੋਰਟ ਦੇ ਵਿੱਚ ਅਸੀਂ ਕਿਉਂ ਹਾਰਦੇ ਸੀਗੇ? ਸੁਪਰੀਮ ਕੋਰਟ ਦੇ ਵਿੱਚ ਅਸੀਂ ਇਸ ਕਰਕੇ ਹਾਰਦੇ ਸੀ, ਸੁਪਰੀਮ ਕੋਰਟ ਪੁੱਛਦੀ ਸੀ ਜਿਹੜਾ ਤੁਹਾਡੇ ਹਿੱਸੇ ਆਉਂਦਾ ਪਾਣੀ ਹੈ ਤੁਸੀਂ ਯੂਟਿਲਾਈਜ਼ ਕਿੱਥੇ ਕਰਦੇ ਹੋ? ਸਾਡੇ ਕੋਲੇ ਜਵਾਬ ਕੋਈ ਨਹੀਂ ਸੀਗਾ। ਅੱਜ ਚੌਂਹਠ ਪਰਸੈਂਟ ਜਿਹੜਾ ਪਾਣੀ ਆ ਉਹ ਯੂਟਿਲਾਈਜ਼ ਹੋਣ ਲੱਗਿਆ। ਅਗਲੇ ਛੇ ਮਹੀਨਿਆਂ ਦੇ ਵਿੱਚ ਅਸੀਂ ਉਹਨੂੰ ਨੱਬੇ ਪਰਸੈਂਟ ਤੱਕ ਜਿਹੜਾ ਜੀ ਉਹ ਲੈ ਜਾਣਾ, ਉਦੋਂ ਬਾਅਦ ਇਹ ਸਮੱਸਿਆ ਹੱਲ ਹੋਣੀ ਹੈ। ਅੱਜ ਬਾਰ-ਬਾਰ ਡੈਮਾਂ ਦੇ ਵਿੱਚੋਂ ਪਾਣੀ ਛੱਡਿਆ ਗਿਆ। ਪੰਜਾਬ ਦਾ ਬਚਾਅ ਪਤਾ ਕਿਉਂ ਹੋ ਗਿਆ ਜੀ? ਕਿਉਂਕਿ ਸਾਡੇ ਕੋਲੇ ਨਹਿਰੀ ਸਿਸਟਮ ਜਿਹੜਾ ਸੀਗਾ ਉਹ ਦੁਬਾਰਾ ਤੋਂ ਅਸੀਂ ਚਲਾ ਲਿਆ, ਉਹਦੇ ਵਿੱਚ ਪਾਣੀ ਜਿਹੜਾ ਪ੍ਰੋਪਰ ਚਲੇ ਗਿਆ। ਪਹਿਲਾਂ ਇਹ ਹੁੰਦਾ ਸੀਗਾ ਕਿੱਥੇ ਕੱਸੀਆਂ ਸੀ, ਕਿੱਥੇ ਨਾਲੇ ਸੀਗੇ, ਆਪਾਂ ਵੀ ਸਾਰਾ ਕੁਝ ਦੇਖਿਆ ਹੀ ਹੈ ਜੀ। ਮੈਂ ਵੀ ਇੰਨੀ ਦੇਰ ਪੱਤਰਕਾਰੀ ਕੀਤੀ ਹੈ। ਦਾਨੇਵਾਲੀਆ ਸਾਹਿਬ, ਇਸ ਚੀਜ਼ ਨੂੰ ਤੁਸੀਂ ਐਪਰੀਸ਼ੀਏਟ ਕਰੋ ਕਿ ਬਹੁਤਾ ਪੰਜਾਬ ਦਾ ਹਿੱਸਾ ਬਚ ਗਿਆ ਇਸ ਕਰਕੇ ਕਿ ਇਰੀਗੇਸ਼ਨ ਸਿਸਟਮ ਜਿਹੜਾ ਸਾਡਾ ਉਹ ਸੁਧਰ ਗਿਆ।
ਚਲੋ ਨਸ਼ਿਆਂ ਦੀ ਗੱਲ ਕਰ ਲਈਏ, ਪੰਜਾਬ ਸਰਕਾਰ ਨਸ਼ਿਆਂ ਵਿਰੁੱਧ ਲੱਗੀ ਹੈ, ਕਿੱਥੋਂ ਕੁ ਤੱਕ ਗਰਾਊਂਡ ਲੈਵਲ ਦੇ ਉੱਤੇ, ਕਿਉਂਕਿ ਜਿੱਥੇ ਬਤੌਰ ਪੱਤਰਕਾਰ ਤੇ ਤੁਸੀਂ ਵੀ ਇਹਨੂੰ ਬੜਾ ਕਲੋਜ਼ਲੀ ਦੇਖਿਆ, ਕਿਉਂਕਿ ਆਪਾਂ ਬੜੀ ਖੁੱਲ੍ਹ ਕੇ ਗੱਲ ਕਰ ਸਕਦੇ ਹਾਂ ਇਹਦੇ ਉੱਤੇ, ਮੈਨੂਫੈਕਚਰਿੰਗ ਪੰਜਾਬ 'ਚ ਹੋ ਰਹੀ ਆ, ਫੋਰਨਰਸ ਇਨਵੋਲਵਡ ਨੇ ਇਹਦੇ ਵਿੱਚ, ਜਿਹੜੀ ਜੜ ਹੈ ਉਹਦੇ ਤੱਕ ਪਹੁੰਚਣ ਦੀ ਕੀ ਕੋਸ਼ਿਸ਼ ਹੋ ਰਹੀ ਹੈ? ਦੂਸਰੀ ਗੱਲ, ਜਿਹੜੇ ਨੌਜਵਾਨ ਨੇ ਉਹਨਾਂ ਨੂੰ ਮਰੀਜ਼ ਘੋਸ਼ਿਤ ਕਰਕੇ ਉਹਨਾਂ ਦਾ ਇਲਾਜ ਕਿਵੇਂ ਕਰਾਇਆ ਜਾਏ?
ਡੀ ਐਡਿਕਸ਼ਨ ਸੈਂਟਰ ਜਿਹੜੇ ਨੇ ਉਹਨਾਂ ਦੇ ਉੱਤੇ ਮੈਂ ਆਪਣੇ ਤੌਰ ਤੇ ਮੈਂ ਨਿੱਜੀ ਦੱਸ ਸਕਦਾ ਜੀ, ਅਸੀਂ ਬਹੁਤ ਸਾਰੇ ਥਾਵਾਂ ਦੇ ਉੱਤੇ ਮੈਂ ਜਾ ਰਿਹਾ ਜੀ, ਜਿੱਥੇ ਕਿਤੇ ਕੋਈ ਮੁਸ਼ਕਲ ਹੈ, ਕਿਉਂਕਿ ਜਿਹੜਾ ਨਸ਼ਾ ਕਰ ਰਿਹਾ ਅਸੀਂ ਉਹਨੂੰ ਕ੍ਰਿਮੀਨਲ ਦੇ ਤੌਰ ਤੇ ਨਹੀਂ ਦੇਖ ਸਕਦੇ, ਉਹ ਮਰੀਜ਼ ਹੈ। ਉੱਥੇ ਦੋ ਸੌ ਦੇ ਕਰੀਬ ਜਿਹੜੇ ਨੇ ਉਹ ਸਾਈਕੈਟ੍ਰਿਕ ਹਾਇਰ ਕੀਤੇ ਨੇ ਸਰਕਾਰ ਨੇ, ਦੋ ਸੌ ਦੇ ਕਰੀਬ, ਉਹਨਾਂ ਦੀ ਕਾਉਂਸਲਿੰਗ, ਉਹਨਾਂ ਦੇ ਉੱਤੇ ਦਵਾਈਆਂ ਵਗੈਰਾ ਦਾ ਇੰਤਜ਼ਾਮ, ਜਿਹੜੀ ਉਹਦੇ ਵਿੱਚ ਦਵਾਈਆਂ ਦੇ ਵਿੱਚ ਹੁੰਦੀ ਸੀ, ਤੁਸੀਂ ਵੀ ਪੜ੍ਹਿਆ ਹੋਣਾ, ਸਾਨੂੰ ਪਰਮਿਸ਼ਨ ਸੈਂਟਰ ਸਰਕਾਰ ਤੋਂ ਮਿਲ ਗਈ ਆ ਫੇਸ ਜਿਹੜਾ ਉੱਥੇ ਰਿਕੋਗਨਾਈਜ਼ ਕਰਕੇ, ਉਹ ਸਾਰਾ ਕੁਝ ਆਉਣ ਵਾਲੇ ਦਿਨਾਂ ਦੇ ਦੌਰਾਨ ਜਿਹੜਾ ਉਹ ਬੰਦ ਹੋ ਜਾਊਗਾ ਉਸ ਜਗ੍ਹਾ ਦੇ ਉੱਤੇ। ਇਹਦੀਆਂ ਇਹਨਾਂ ਦੀਆਂ ਜੜ੍ਹਾਂ ਬਹੁਤ ਡੂੰਘੀਆਂ ਨੇ। ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਅੱਖ ਪੱਟੋਗੇ ਤੇ ਅਗਲੇ ਦਿਨ ਤੁਸੀਂ ਕਹੋਗੇ ਨਹੀਂ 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 ਨਹੀਂ, ਇਹ ਇਹ ਨਹੀਂ ਹੋਣਾ।
ਇਹ ਨਹੀਂ ਹੋਣਾ, ਇਹ ਜੜ੍ਹਾਂ ਤੱਕ ਹੀ ਪਹੁੰਚਣਾ ਪੈਣਾ।
ਤੁਸੀਂ ਇਹ ਨਾ ਕਹੋ, ਇਹ ਹੋਊਗਾ, ਇੱਕ ਸੌ ਪਰਸੈਂਟ ਹੋਊਗਾ।
ਹੂੰ
ਅਗਲੇ ਕੁਝ ਮਹੀਨਿਆਂ ਦੇ ਦੌਰਾਨ ਅਸੀਂ ਇਹਨਾਂ ਦੀਆਂ ਜੜ੍ਹਾਂ ਪੱਟ ਕੇ ਜਿਹੜਾ ਜੀ ਇੱਥੋਂ ਕੱਢ ਦਿਆਂਗੇ ਬਾਹਰ। ਮੇਰੀ ਗੱਲ ਯਾਦ ਰੱਖਣਾ ਜੀ, ਇਹ ਨਾ ਤੁਸੀਂ ਕਹੋ ਕਿ ਇਹ ਨਹੀਂ ਹੋਣਾ। ਲੋਕ ਇਹ ਵੀ ਕਹਿੰਦੇ ਸੀ ਇਹ ਨਹੀਂ ਹੋਣਾ। ਸਾਡੇ ਇੱਕ ਲੱਖ ਤੋਂ ਉੱਪਰ ਦੇ ਜਿਹੜੇ ਵਲੰਟੀਅਰ ਨੇ ਉਹ ਇਸ ਵੇਲੇ ਮਹੱਲਿਆਂ ਤੱਕ ਪਹੁੰਚ ਚੁੱਕੇ ਨੇ। ਇਸ ਟੀਮ ਦੇ ਇਸ ਪੱਧਰ ਦੇ ਉੱਤੇ ਅਸੀਂ ਜਿਹੜਾ ਜੀ ਉਹ ਚਲੇ ਗਿਆ। ਅਸੀਂ ਨਹੀਂ ਕਹਿੰਦੇ ਕਿ ਜਿਹੜਾ ਜੀ ਉਹ ਨਹੀਂ ਹੋਣਾ, ਕਿਉਂਕਿ ਅਸੀਂ ਉਹਨਾਂ ਗੁਰੂ ਸਾਹਿਬਾਨ ਨੂੰ ਮੰਨਣ ਵਾਲੇ ਲੋਕ ਆ, ਅਸੀਂ ਉਹਨਾਂ ਸ਼ਹੀਦਾਂ ਨੂੰ ਮੰਨਣ ਵਾਲੇ ਲੋਕ ਆ ਜਿਨ੍ਹਾਂ ਨੇ ਏਡੇ ਏਡੀਆਂ ਵੱਡੀਆਂ ਜੰਗਾਂ ਲੜੀਆਂ। ਪੰਜਾਬ ਬਾਰ-ਬਾਰ ਡਿੱਗਦਾ ਰਿਹਾ, ਪਰ ਪੰਜਾਬ ਉੱਠਦਾ ਵੀ ਤਾਂ ਰਿਹਾ ਨਾ ਜੀ। ਪੰਜਾਬ ਉੱਠੂਗਾ ਔਰ ਪੰਜਾਬ ਮਿਸਾਲ ਬਣੂਗਾ ਦਾਨੇਵਾਲੀਆ ਸਾਹਿਬ ਆਉਣ ਵਾਲੇ ਦਿਨਾਂ ਦੇ ਦੌਰਾਨ ਇਸ ਨਸ਼ਿਆਂ ਦੇ ਵਿਰੁੱਧ ਜੰਗ ਦਾ।
ਚਲੋ ਚੰਗੀ ਗੱਲ ਹੈ ਜੀ, ਪੰਜਾਬ ਇੱਕ ਮਿਸਾਲ ਬਣੇ ਨਸ਼ਿਆਂ ਦੇ ਜੰਗ ਦੇ ਵਿਰੁੱਧ, ਪੰਜਾਬ ਦਾ ਨੌਜਵਾਨ ਖੁਸ਼ਹਾਲ ਹੋਵੇ, ਤੰਦਰੁਸਤ ਹੋਵੇ। ਇਸ ਉਮੀਦ ਦੇ ਨਾਲ ਤੁਹਾਡੇ ਤੋਂ ਮੈਂ ਇਜਾਜ਼ਤ ਲੈਣਾ ਜੀ, ਸ਼ੁਕਰੀਆ।